ਅਸੀਂ ਉਹਨਾਂ ਚ ਤਾਂ ਹੈ ਨਹੀਂ ਬਈ ਅੱਜ ਕਾਂਗਰਸ ਦਾ ਸਵੇਰੇ ਚੱਕ ਕੇ ਜੁੱਲੀ ਬਿਸਤਰਾ ਕਿਤੇ ਹੋਰ ਚਲੇ ਜਾਈਏ। ਤੁਸੀਂ ਬੜੇ ਹੋ ਨਾ ਸਾਡੇ ਤੇ ਐਮਐਲਏ ਨੇ, ਉਹ ਜਿਵੇਂ ਕਹਿੰਦੇ ਆ, ਉਹਨਾਂ ਦੀ ਚਮੜੀ ਮੋਟੀ ਹੈ। ਕਿਸਾਨ ਕਿਹੜੇ ਨੇ ਬੀਜੇਪੀ ਨਾਲ? ਮਤਲਬ ਪਿੰਡਾਂ 'ਚ ਤਾਂ ਬੀਜੇਪੀ ਤਾਂ ਕੋਈ ਹੈ ਹੀ ਨਹੀਂ। ਫਿਰ ਜੇ ਨਾਲ ਸੀਗੇ ਪੰਜਾਬੀਆਂ ਦੇ ਤੇ ਫਿਰ ਪਹਿਲੇ ਤਿੰਨ ਕਾਲੇ ਕਾਨੂੰਨ ਕਿਉਂ ਲਿਆਂਦੇ? ਮੈਂ ਤਾਂ ਵੀ ਗਿਆਨੀ ਹਰਪ੍ਰੀਤ ਸਿੰਘ ਵਾਲਾ ਫੈਸਲਾ ਗਲਤ ਹੋਇਆ। ਜਿਨ੍ਹਾਂ ਦਾ ਬੇਸ ਹੀ ਧਰਮ ਹੋਏ, ਉਹ ਉਹਨਾਂ ਦੇ ਹੁੰਦਿਆਂ ਧਰਮ ਦੀ ਬੇਅਦਬੀ ਹੋ ਜੇ, ਉਹ ਲੁਧਿਆਣਾ ਸਾਊਥ ਹਲਕਾ ਬਾਰਕੋਡਾਂ ਵਾਲਾ ਤਾਂ ਸਾਲ 'ਚ ਹੀ ਟੁੱਟ ਗਈ ਸੜਕ। ਜੇ ਸੜਕ ਸਰਕਾਰ ਸਾਲ 'ਚ ਟੁੱਟ ਗਈ ਤੇ ਉਹਦਾ ਕਸੂਰਵਾਰ ਕੌਣ ਹੈ? ਕਹਿਣੀ ਤੇ ਕਰਨੀ 'ਚ ਫਰਕ ਬਹੁਤ ਹੈ। ਪਚਵੰਜਾ ਦਿਨਾਂ 'ਚ ਤਿਆਰ ਕਰਕੇ ਲੋਕਾਂ ਨੂੰ ਹੈਂਡਓਵਰ ਕਰਤਾ ਸੀ, ਉੱਤੋਂ ਗੱਡੀਆਂ ਚੱਲ ਪਈਆਂ ਸੀਗੀਆਂ ਪਚਵੰਜਾ ਦਿਨ। ਤੇ ਉੱਥੇ ਕਿੰਨੇ ਦਿਨ ਹੋ ਗਏ ਨੇ? ਮੈਂ ਮੇਰੇ ਹਿਸਾਬ ਨਾਲ ਤਾਂ ਮੈਂ ਸਭ ਤੋਂ ਹੀ ਕਾਬਲ ਹਾਂ। ਮੈਂ ਤਾਂ ਕਹਿ ਦੂੰਗਾ ਮੈਨੂੰ ਮੁੱਖ ਮੰਤਰੀ ਬਣਾ ਦਿਓ।
ਇੱਕ ਪਾਸੇ ਤਾਂ ਅਕਾਲੀ ਦਲ ਦੋ ਫਾੜ ਹੋ ਚੁੱਕਿਆ, ਹਰਪ੍ਰੀਤ ਸਿੰਘ ਕਹੂੰਗਾ ਮੈਂ, ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਦਲ ਦਾ ਪ੍ਰਧਾਨ ਲਾਇਆ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਅ, ਪ੍ਰਧਾਨ ਨੇ। ਦੂਜੇ ਪਾਸੇ ਲੈਂਡ ਪੂਲਿੰਗ ਦਾ ਫੈਸਲਾ ਜਿਹੜਾ ਵਾਪਸ ਲਿਆ ਗਿਆ ਪੰਜਾਬ ਸਰਕਾਰ ਵੱਲੋਂ, ਉਹਦੇ ਤੇ ਵੀ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਹਲਕਾ ਦੱਖਣੀ ਦੇ ਹਲਕਾ ਇੰਚਾਰਜ ਈਸ਼ਵਰਜੋਤ ਸਿੰਘ ਚੀਮਾ। ਚੀਮਾ ਸਾਹਿਬ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਾਰੇ ਸਰੋਤਿਆਂ ਨੂੰ।
ਅ, ਚੀਮਾ ਸਾਹਿਬ, ਅ, ਮੈਂ ਹੁਣ ਜਿਵੇਂ ਪਹਿਲਾਂ ਦੱਸਿਆ, ਗੱਲ ਸ਼ੁਰੂ ਕੀਤੀ ਹੈ ਵੀ ਲੈਂਡ ਪੂਲਿੰਗ ਤੇ ਆਵਾਂਗੇ ਪਹਿਲਾਂ ਵੀ ਲੈਂਡ ਪੂਲਿੰਗ ਹਰੇਕ ਸਰਕਾਰ ਦੇ, ਮਤਲਬ ਪੰਜਾਬ ਸਰਕਾਰ ਦੇ ਵਿਰੁੱਧ ਹੋ ਗਈ, ਸਾਰਾ ਪੰਜਾਬ ਹੋ ਗਿਆ, ਪਰ ਜਿਹੜੀ ਸਿਆਸੀ ਪਾਰਟੀਆਂ ਨੇ ਉਹ ਆਪੋ ਆਪਣਾ ਕਹਿ ਰਹੇ ਵੀ ਫਤਿਹ, ਆਪੋ ਆਪਣਾ ਫਤਵਾ ਮੰਨਦੇ ਵੀ ਅਸੀਂ ਸਾਡੇ ਕਰਕੇ ਹੋਇਆ।
ਜੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ, ਇਹ ਬੇਸਿਕਲੀ ਸਾਰੇ ਪੰਜਾਬ ਦਾ ਇੱਕ ਜੁਆਇੰਟ ਐਫਰਟ ਸੀਗਾ। ਇਹਦੇ 'ਚ ਹਰ ਪੰਜਾਬੀ ਨੇ ਆਪਣਾ ਰੋਲ ਪਲੇ ਕੀਤਾ ਤੇ ਬਹੁਤ ਵੱਡੇ ਪੱਧਰ ਤੇ ਹਰ ਵਰਗ ਨੇ ਇਹਦਾ ਵਿਰੋਧ ਕੀਤਾ। ਚਾਹੇ ਕੋਈ ਨਹੀਂ ਵੀ ਕਿਸਾਨੀ ਨਾਲ ਜੁੜਿਆ ਸੀ, ਉਹਨੇ ਵੀ ਇਹਦਾ ਵਿਰੋਧ ਕੀਤਾ। ਸੋ ਉਹਦਾ ਕਾਰਨ ਹੋਇਆ ਵੀ ਸਰਕਾਰ ਨੂੰ ਆਪਣੀ ਛਵੀ ਬਚਾਉਣ ਲਈ, ਆਪਣੀ ਇੱਜ਼ਤ ਬਚਾਉਣ ਲਈ ਇਹ ਫੈਸਲਾ ਵਾਪਸ ਲੈਣਾ ਪਿਆ, ਕਿਉਂਕਿ ਇਹ ਸਰਾਸਰੀ ਗਲਤ ਸੀ ਤੇ ਅਹ, ਬਿਲਕੁਲ ਹੀ ਜਿਵੇਂ ਕਹਿੰਦੇ ਆ ਰੈਸ਼ਨਲਾਈਜ਼ ਫੈਸਲਾ ਨਹੀਂ ਸੀਗਾ। ਸੋ ਜਦੋਂ ਗਲਤ ਫੈਸਲੇ ਕਰੋਗੇ ਤੇ ਤੁਹਾਨੂੰ ਉਹਦੀ ਖਮਿਆਜਾ ਤਾਂ ਭੁਗਤਣਾ ਹੀ ਪੈਣਾ।
ਤੁਸੀਂ ਕਹਿ ਰਹੇ ਵੀ ਗਲਤ ਫੈਸਲਾ ਲਿਆ ਗਿਆ, ਇਹਨਾਂ ਦੀ ਸਰਕਾਰ ਦੇ ਪਾਰਟੀ ਦੇ ਆਪਦੇ ਬਲਾਕ ਪ੍ਰਧਾਨਾਂ ਨੇ ਅਸਤੀਫੇ ਦੇਣੇ ਸ਼ੁਰੂ ਕਰਤੇ ਸੀਗੇ।
ਜੀ।
ਅ, ਉਹ ਉਸ ਦੇ ਬਾਰੇ ਤੁਸੀਂ ਕੀ ਕਹੋਗੇ? ਕਿਉਂਕਿ ਅ, ਮੁੱਦਾ ਬੜਾ ਭਖ ਗਿਆ ਸੀਗਾ, ਅ, ਸਾਰਾ ਪੰਜਾਬ ਹੀ ਅ, ਖਿਲਾਫ ਹੋ ਚੁੱਕਿਆ ਸੀਗਾ।
ਸਭ ਜਦੋਂ ਦੇਖੋ, ਜਿਹੜੇ ਬਲਾਕ ਪ੍ਰਧਾਨ ਨੇ, ਅਹੁਦੇਦਾਰ ਨੇ, ਉਹਨਾਂ ਨੇ ਰਹਿਣਾ ਕਿੱਥੇ ਹੈ? ਰਹਿਣਾ ਤਾਂ ਲੋਕਾਂ ਦੇ ਵਿੱਚ ਹੈ ਨਾ। ਜਦੋਂ ਤੁਸੀਂ ਲੋਕਾਂ ਦੇ ਵਿੱਚ ਰਹਿਣਾ, ਤੁਸੀਂ ਲੋਕਾਂ ਦੀ ਆਵਾਜ਼ ਸੁਣਦੇ ਹੋ। ਲੋਕ ਪਿੰਡਾਂ 'ਚ ਲਾਹਨਤਾਂ ਪਾਉਂਦੇ ਸੀ, ਅਗਲੇ ਕਹਿੰਦੇ ਸੀ ਕਿ ਯਾਰ ਕਿਉਂ ਤੁਸੀਂ ਨਹੀਂ ਕਰਦੇ, ਤੁਸੀਂ ਤੁਸੀਂ ਆਪਣੀ ਪਾਰਟੀ ਨੂੰ ਸਮਝਾਉਂਦੇ ਕਿਉਂ ਨਹੀਂ, ਤੁਸੀਂ ਵੜੇ ਹੋ ਨਾ ਸਾਡੇ ਅੱਜ ਤੋਂ ਬਾਅਦ। ਫਿਰ ਹਰ ਬੰਦੇ ਦੀ ਪਹਿਲੀ ਲਾਇਲਟੀ ਆਪਣੇ ਕੁਨਬੇ ਨੂੰ ਹੁੰਦੀ ਹੈ, ਆਪਣੇ ਪਿੰਡ ਨੂੰ, ਮਹੱਲੇ ਨੂੰ, ਇਲਾਕੇ ਨੂੰ ਹੁੰਦੀ ਹੈ। ਉਸ ਤੋਂ ਬਾਅਦ ਲਾਇਲਟੀ ਟੂ the state ਹੁੰਦੀ ਹੈ, ਉਸ ਤੋਂ ਬਾਅਦ ਲਾਇਲਟੀ ਟੂ the country ਹੁੰਦੀ ਹੈ। ਸੋ ਉਹ ਉਹ ਕਿਤੇ ਨਾ ਕਿਤੇ ਜਦੋਂ ਬੰਦਾ ਅਹ, ਉਸ ਲਾਇਲਟੀ 'ਚ ਬੱਝਿਆ ਹੁੰਦਾ ਤੇ ਫਿਰ ਕਿਤੇ ਨਾ ਕਿਤੇ ਪ੍ਰੈਸ਼ਰ ਤਾਂ ਆਉਂਦਾ ਹੀ, ਅਸਤੀਫੇ ਦੇਣੇ ਹੀ ਪੈਣੇ ਸੀ।
ਹੂੰ। ਹੂੰ।
ਇਹ ਸ਼ੁਕਰ ਕਰੋ ਬਈ ਇਹਨਾਂ ਦੇ ਐਮਐਲਏ ਨੇ, ਉਹ ਜਿਵੇਂ ਕਹਿੰਦੇ ਆ, ਉਹਨਾਂ ਦੀ ਚਮੜੀ ਮੋਟੀ ਹੈ ਬਈ ਉਹ ਅਹ, ਇਹਦੇ ਤੇ ਨਹੀਂ ਨਹੀਂ ਤਾਂ ਮੈਨੂੰ ਲੱਗਦਾ ਸੀ ਇਹਦੇ ਚ ਐਮਐਲਏ ਦੇ ਵੀ ਅਸਤੀਫੇ ਆਉਣੇ ਚਾਹੀਦੇ ਸੀ।
ਹੂੰ ਅਹ ਵੱਖ ਵੱਖ ਪਾਰਟੀਆਂ ਨੇ ਕਿਹਾ ਵੀ ਸਾਡਾ ਸਾਡੇ ਫਤਵਾ ਵੀ ਪੰਜਾਬ ਪੰਜਾਬੀ ਜਿੱਤ ਗਏ ਨੇ। ਅਹ ਲੱਗਦਾ ਕਿਉਂਕਿ ਨੋਟੀਫਿਕੇਸ਼ਨ ਨਹੀਂ ਹੋਇਆ, ਜਾਰੀ ਹੋਇਆ, ਤੁਸੀਂ ਕਿਸ ਤਰ੍ਹਾਂ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ ਹੈਗਾ, ਪਰ ਐਲਾਨ ਹੋ ਚੁੱਕਿਆ ਵੀ ਅਹ, ਵਾਪਸ ਲੈ ਗਿਆ ਫੈਸਲਾ।
ਸਭ ਇਹ ਸਰਕਾਰ ਦੇ ਸਾਰੇ ਅਹ, ਤਰੀਕੇ ਹੀ ਇਹ ਨੇ ਵੀ ਇਹ ਪਹਿਲੇ ਨਾ ਚੈੱਕ ਕਰਦੇ ਆ ਲੋਕਾਂ ਨੂੰ।
ਹੂੰ।
ਇਹਨਾਂ ਨੇ ਪਹਿਲੇ ਪਾਲਿਸੀ ਲੈਣ ਦੀ ਚੈੱਕ ਕੀਤਾ। ਪਿਛਲੇ ਤੁਸੀਂ ਦਸ ਪੰਦਰਾਂ ਦਿਨ ਦੇਖ ਲਓ, ਇੰਡਸਟਰੀਲਿਸਟਾਂ ਨੂੰ ਜਿਨ੍ਹਾਂ ਨੇ ਜ਼ਮੀਨਾਂ ਬਾਹਰ ਖਰੀਦੀਆਂ ਸੀ ਕੋਲੋਨਾਈਜ਼ਰ ਤੋਂ, ਉਹਨਾਂ ਨੂੰ ਬਿਠਾ ਕੇ ਜ਼ਬਰਦਸਤੀ ਉਹਨਾਂ ਤੋਂ ਲੈਂਡ ਪੂਲਿੰਗ ਲਈ ਪਰਮਿਸ਼ਨਾਂ ਦਵਾਈਆਂ ਗਈਆਂ।
ਹੂੰ।
ਜਦੋਂ ਉਹਦੇ ਚ ਕਾਮਯਾਬ ਨਹੀਂ ਹੋਏ, ਫਿਰ ਇਹਨਾਂ ਨੇ ਅਹ, ਮਤਲਬ ਦੇਖਿਆ ਬੈਕਫਾਇਰ ਕਰਦੀ ਹੈ, ਫਿਰ ਆ ਵਾਪਸੀ ਦਾ ਕਰਤਾ।
ਹੂੰ।
ਹਜੇ ਵੀ ਉਹ ਇਹ ਇਹਨਾਂ ਦੇ ਨਾ ਹਮੇਸ਼ਾ ਦੋ ਥਾਟ ਪ੍ਰੋਸੈਸ ਇਕੱਠੇ ਚੱਲਦੇ ਨੇ। ਹਜੇ ਦੇਖਣਗੇ, ਜੇ ਇਹਨਾਂ ਨੂੰ ਐ ਲੱਗਦਾ ਹੋਇਆ ਉਹਨੂੰ ਘੁਮਾ ਕੇ ਕਿਸੇ ਹੋਰ ਤਰੀਕੇ ਨਾਲ ਲੈ ਆਉਣਗੇ, ਉਹਨੂੰ ਪੂਰਾ ਵਾਪਸ ਜਾਣਗੇ ਘੁਮਾ ਕੇ। ਨਹੀਂ ਤਾਂ ਜਿਵੇਂ ਕਈ ਅਹ, ਸਿਆਣੇ ਕਹਿ ਵੀ ਰਹੇ ਨੇ ਬਈ ਇਹ ਅਹ, ਅਗਰ ਪ੍ਰਮਾਤਮਾ ਨੇ ਇਹਨਾਂ ਨੂੰ ਕਿਤੇ ਫਤਵਾ ਇਹਨਾਂ ਨੂੰ ਐ ਹੋਏ ਵੀ ਸਾਨੂੰ ਉਹ ਮਤਲਬ ਆ ਇਲੈਕਸ਼ਨ ਸਿਰ ਤੇ ਨਾ ਹੁੰਦੀ ਸਤਾਈ ਵਾਲੀ, ਫਿਰ ਇਹਨਾਂ ਨੇ ਵਾਪਸ ਵੀ ਨਹੀਂ ਸੀ ਲੈਣਾ ਤੇ ਫਿਰ ਇਹਨਾਂ ਨੇ ਇਸ ਚੀਜ਼ ਤੇ ਅੜਨਾ ਵੀ ਸੀ।
ਹੂੰ। ਲੋਕੀ ਇਹ ਵੀ ਕਹਿ ਰਹੇ ਨੇ ਕਿ ਅਹ, ਜਿਹੜੀ ਜਿਮਨੀ ਚੋਣ ਹੋਣੀ ਆ ਅੰਮ੍ਰਿਤਸਰ ਵਾਲੀ, ਉਹ ਉਸੇ ਕਰਕੇ ਵੀ ਫੈਸਲਾ ਵਾਪਸ ਲੈਣਾ ਪੈ ਗਿਆ।
ਉਹੀ ਗੱਲ ਆ ਕਿ ਮੈਂ ਸਤਾਈ ਵਾਲੀ ਕਹਿ ਰਿਹਾ ਜਿਮਨੀ ਚੋਣ, ਤੁਸੀਂ ਤੁਸੀਂ ਆ ਕਹਿ ਰਹੇ ਮੈਂ ਸਤਾਈ ਦੀ ਇਲੈਕਸ਼ਨ ਜਨਰਲ ਦੀ ਗੱਲ ਕਰਦਾ, ਬਾਈ ਇਲੈਕਸ਼ਨ ਵੀ ਹੈਗੀ ਆ।
ਹੋ ਸਕਦਾ ਹੂੰ।
ਇਹ ਇਹ ਬਿਲਕੁਲ ਇਹ ਗੱਲ ਹੈ ਵੀ ਇਹਦੇ ਨਾਲ ਪਿੰਡਾਂ 'ਚ ਵੜਨਾ ਤੇ ਕਿਤੇ ਨਾ ਕਿਤੇ ਔਖਾ ਹੋਣਾ ਹੈ।
ਹੂੰ। ਹੂੰ।
ਚਾਹੇ ਮਾਝੇ ਦੇ ਪਿੰਡਾਂ ਵਾਲੀ ਸਾਈਡ ਤੋਂ ਅਜੇ ਨਹੀਂ ਸੀ, ਪਰ ਕਿਤੇ ਨਾ ਕਿਤੇ ਉਹਦਾ ਇਫੈਕਟ ਤਾਂ ਹਰ ਥਾਂ ਤੇ ਪਿੰਡਾਂ 'ਚ ਜਾਂਦਾ ਹੀ ਹੈ ਨਾ, ਟਰੈਵਲ ਕਰਦਾ।
ਹੂੰ।
ਸੋ ਉਹ ਲੋਕਾਂ ਦੇ ਵਿੱਚ ਬੜੀ ਵੱਡੀ ਰਿਜ਼ੈਂਟਮੈਂਟ ਸੀ।
ਬੀਜੇਪੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਬੀਜੇਪੀ ਨੇ ਐਤਕੀ ਇਸ ਵਾਰ ਜਦੋਂ ਫੈਸਲਾ ਵਾਪਸ ਲਿਆ ਗਿਆ ਤਾਂ ਲੱਡੂ ਵੰਡੇ ਕਿਸਾਨਾਂ ਨੇ ਵੀ, ਬੀਜੇਪੀ ਦਫ਼ਤਰ ਜਾ ਕੇ ਲੱਡੂ ਵੰਡੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਸਾਹਿਬ, ਅਹ, ਕਿਸਾਨ ਕਿਹੜੇ ਨੇ ਬੀਜੇਪੀ ਨਾਲ? ਮਤਲਬ ਪਿੰਡਾਂ 'ਚ ਤਾਂ ਬੀਜੇਪੀ ਤਾਂ ਕੁਝ ਹੈ ਹੀ ਨਹੀਂ। ਹਾਂ, ਕੁਝ ਹਰ ਥਾਂ ਤੇ ਕੁਝ ਲੋਕ ਹੁੰਦੇ ਆ ਜਿਹੜੇ ਸਵਾਰਥ ਨਾਲ ਬੱਝੇ ਹੋਏ ਨੇ, ਕੋਈ ਲੀਡਰ ਨੇ, ਕੋਈ ਇਲੈਕਸ਼ਨ ਲੜਨਾ ਚਾਹੁੰਦਾ ਹੈ, ਕੋਈ ਉਹ ਫਾਇਦੇ ਲੈਣਾ ਚਾਹੁੰਦੇ ਨੇ।
ਹੂੰ। ਹੂੰ। ਹੂੰ।
ਉਹ ਲੋਕ ਉਹ ਉਹ ਜਿਹੜੇ ਉਹੀ ਨੇ ਚਾਰ ਆਪਣੇ ਦੋਸਤ ਮਿੱਤਰ ਨਾਲ ਇਕੱਠੇ ਕਰਕੇ ਉੱਥੇ ਲੱਡੂ ਵੰਡ। ਹੋਰ ਉੱਥੇ ਜੇ ਤੁਸੀਂ ਕਹੋ ਵੀ ਉਹਨਾਂ ਨੂੰ ਕਿੰਨਾ ਕੁ ਪਿੰਡਾਂ ਚੋਂ ਕਿਤੋਂ ਸਪੋਰਟ ਹੈ, ਕੋਈ ਬੀਜੇਪੀ ਨੂੰ ਕੋਈ ਸਪੋਰਟ ਹੈ ਨਹੀਂ ਪਿੰਡਾਂ 'ਚ।
ਬੀਜੇਪੀ ਕਹਿੰਦੀ ਪੰਜਾਬ ਪੰਜਾਬੀ ਪੰਜਾਬੀਅਤ ਜਿੱਤ ਹੋਈ ਹੈ, ਅਸੀਂ ਪੰਜਾਬੀਆਂ ਦੇ ਨਾਲ ਆ, ਕਿਸਾਨ ਸਾਡੇ ਨਾਲ।
ਯਾਰ ਉਹ ਤਾਂ ਪੰਜ- ਤੇ ਫਿਰ ਜੇ ਨਾਲ ਸੀਗੇ ਪੰਜਾਬੀਆਂ ਦੇ ਤੇ ਫਿਰ ਪਹਿਲੇ ਤਿੰਨ ਕਾਲੇ ਕਾਨੂੰਨ ਕਿਉਂ ਲਿਆਂਦੇ?
ਹੂੰ।
ਮਤਲਬ ਅੱਠ ਸੌ ਬੰਦਾ ਉੱਥੇ ਸ਼ਹੀਦ ਹੋਇਆ।
ਹੂੰ।
ਤੁਸੀਂ ਤੁਸੀਂ ਦੇਖੋ ਵੀ ਉੱਥੇ ਕਿੰਨੇ ਕਿੰਨੇ ਦੇਰ, ਕਿੰਨੇ ਮਹੀਨੇ
ਹੂੰ।
ਤੁਸੀਂ ਸੜਕਾਂ ਤੇ ਲੋਕ ਰੁਲੇ ਨੇ, ਠੀਕ ਹੈ ਕਿ ਨਹੀਂ ਜੀ? ਮਤਲਬ ਸਾਲ ਡੇਢ ਸਾਲ ਤੁਸੀਂ ਸੜਕਾਂ ਤੇ ਰੋਲਤਾ ਸਾਰਿਆਂ ਨੂੰ, ਤੁਸੀਂ ਕਿੰਨਾ ਤੰਗ ਕੀਤਾ ਸਾਰੇ, ਤੇ ਹੁਣ ਤੁਸੀਂ ਕਹੋ ਵੀ ਅਸੀਂ ਨਾਲ ਆ। ਗੱਲ ਤਾਂ ਤੁਸੀਂ ਤਾਂ ਨਾਲ ਹੋ, ਪਰ ਅੱਜ ਇਹ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਵੀ ਪੰਜਾਬ ਤੁਹਾਡੇ ਨਾਲ ਨਹੀਂ ਹੈਗਾ। ਘੱਟੋ ਘੱਟ ਪੇਂਡੂ ਪੰਜਾਬ ਤਾਂ ਬਿਲਕੁਲ ਨਹੀਂ ਹੈਗਾ। ਸ਼ਹਿਰਾਂ ਚੋਂ ਕਿਤੇ ਨਾ ਕਿਤੇ ਧਰਮ ਦੇ ਨਾਂ ਤੇ ਵੋਟਾਂ ਲੈ ਸਕਦੇ ਨੇ ਉਹ, ਪਰ ਉਹ ਪੰਜਾਬ 'ਚ ਉਹਨਾਂ ਨੂੰ ਲੋਕ ਪਸੰਦ ਨਹੀਂ ਕਰਦੇ।
ਅਕਾਲੀ ਦਲ ਦੋ ਫਾੜ ਹੋ ਚੁੱਕਿਆ, ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਲਾਏ ਗਏ ਨੇ ਮਨਪ੍ਰੀਤ ਇਆਲੀ ਦੇ ਜਥੇ ਵੱਲੋਂ, ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਅਕਾਲੀ ਦਲ ਨੂੰ ਅੱਜ ਦੇ ਸਮੇਂ ਦੇ ਵਿੱਚ ਜੋ ਹਾਲਾਤ ਬਣ ਚੁੱਕੇ ਨੇ?
ਦੇਖੋ, ਮੈਂ ਸੱਚੀ ਦੱਸਾਂ, ਕਈ ਵਾਰੀ ਕਈ ਵਾਰੀ ਗੱਲ ਕਈ ਹੋਰ ਕੰਟੈਕਸਟ ਕੋਈ ਲੈ ਜਾਂਦਾ ਹੈ, ਪਰ ਇਹ ਮੈਂ ਸਮਝਦਾ ਵੀ ਗਿਆਨੀ ਹਰਪ੍ਰੀਤ ਸਿੰਘ ਵਾਲਾ ਫੈਸਲਾ ਗਲਤ ਹੋਇਆ।
ਗਲਤ ਹੋਇਆ।
ਜੇ ਸਾਰੇ ਉਹਨਾਂ ਕੋਲ ਹੀ ਲੈ ਕੇ ਗਏ ਸੀ ਬਈ ਤੁਸੀਂ ਸਾਡਾ ਫੈਸਲਾ ਕਰਾਓ, ਤੇ ਉਹ ਆਪ ਹੀ ਇੱਕ ਧੜੇ ਨੂੰ ਕਰਕੇ ਤੇ ਹੁਣ ਉਹਦੇ ਪ੍ਰਧਾਨ ਬਣ ਕੇ, ਮਤਲਬ ਇਹ ਮਤਲਬ ਇਹ ਤਾਂ ਹੈ ਕਿ ਕੋਈ ਆਪਾਂ ਕਿਸੇ ਕੋਲ ਜੱਜ ਕੋਲ ਗਏ ਦੋ ਪਾਰਟੀਆਂ ਲੈਣ, ਤੇ ਜੱਜ ਹੀ ਦੋ ਪਾਰਟੀਆਂ ਦਾ ਕੋਈ ਜ਼ਮੀਨ ਦਾ ਰੌਲਾ ਹੋਏ, ਉਹ ਜੱਜ ਕੋਲ ਜਾਣ ਤੇ ਜੱਜ ਹੀ ਕਹੇ ਜ਼ਮੀਨ ਮੈਂ ਲੈ ਲੈਣਾ ਵੀ, ਇਹ ਤਾਂ ਉਹ ਉਹ ਇਹ ਤਾਂ ਮਤਲਬ ਮੈਂ ਸਮਝਦਾ ਕਿਤੇ ਨਾ ਕਿਤੇ ਇਹ ਚੰਗਾ ਨਹੀਂ ਹੋਇਆ ਫੈਸਲਾ। ਇਹ ਪਤਾ ਨਹੀਂ ਹੁਣ ਜਿਹਨਾਂ ਨੇ ਕੀਤਾ ਉਹ ਜ਼ਿਆਦਾ ਜਾਣਦੇ ਹੋਣਗੇ, ਪਰ ਇਹ ਇਸ ਗੱਲ 'ਚ ਕਿਤੇ ਨਾ ਕਿਤੇ ਜੋ ਅਹ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਟੀਮ ਕਹਿ ਰਹੀ ਸੀਗੀ ਉਹ ਸੱਚ ਸਾਬਤ ਹੋਇਆ ਬਈ ਕਿਤੇ ਨਾ ਕਿਤੇ ਸਵਾਰਥ ਨਾਲ ਵੱਜੇ ਫੈਸਲੇ ਗਿਆਨੀ ਹਰਪ੍ਰੀਤ ਸਿੰਘ ਹੋਣੀ। ਮਤਲਬ ਇੱਕ ਮੈਨੂੰ ਲੱਗਦਾ ਵੀ ਪਹਿਲੇ ਹੀ ਉਹਨਾਂ ਦੇ ਮਨ 'ਚ ਸੋਚ ਸੀਗੀ ਇੱਕ, ਜਿਵੇਂ ਅਹ ਕੁੰਵਰ ਵਿਜੇ ਪ੍ਰਤਾਪ ਨੇ ਮਿੱਥ ਕੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਿਆ, ਇਨਕੁਆਇਰੀ ਛੱਡ ਕੇ ਅਸਤੀਫਾ ਦੇ ਕੇ, ਬਈ ਇੱਕ ਇੱਕ ਮਿੱਥਿਆ ਸੀ ਮਨ 'ਚ ਵੀ ਮੈਂ ਇਲੈਕਸ਼ਨ ਲੜਨੀ ਹੈ, ਮੈਂ ਸਿਆਸਤ ਚ ਆਉਣਾ ਹੈ, ਮੰਤਰੀ ਬਣਨਾ ਹੈ। ਚਲੋ ਨਹੀਂ ਬਣਾਇਆ, ਉਹਨਾਂ ਦੀ ਪਾਰਟੀ ਉਹਨਾਂ ਨੂੰ ਵਰਤ ਗਈ, ਉਹ ਵੱਖਰੀ ਗੱਲ ਹੈ। ਇਸੇ ਤਰੀਕੇ ਮੈਨੂੰ ਇਹ ਲੱਗਦਾ ਵੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਮਨ 'ਚ ਪਹਿਲੇ ਹੀ ਇੱਕ ਇਹ ਸੀਗਾ ਵੀ ਜਿਸ ਨੂੰ ਲੈ ਕੇ ਉਹਨਾਂ ਨੇ ਉਦੋਂ ਵੀ ਇੰਨਾ ਜ਼ਿਆਦਾ ਰਿਐਕਟ ਕੀਤਾ। ਉਦੋਂ ਵੀ ਜਿਹੜੀ ਉਹਨਾਂ ਦੀ, ਅਗਰ ਤੁਸੀਂ ਉਦੋਂ ਵਾਲੀ ਬਾਡੀ ਲੈਂਗੁਏਜ ਤੇ ਉਹਨਾਂ ਦੇ ਫੈਸਲੇ ਦੇਖੋ ਤੇ ਐਂ ਲੱਗਦਾ ਵੀ ਬਾਇਸਡ ਸੀਗੇ ਉਹ ਫੈਸਲੇ।
ਉਹ ਅਕਸਰ ਅਕਸਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁਣ ਹੋ ਰਹੀਆਂ ਨੇ ਵੀ ਹਾਂ ਵੀ ਮੈਂ ਅਮਿਤ ਸ਼ਾਹ ਨਾਲ ਵੀ ਮੇਰੀ ਫੋਨ ਤੇ ਗੱਲ ਹੁੰਦੀ ਆ, ਬੀਜੇਪੀ ਵਾਲਿਆਂ ਨਾਲ ਵੀ ਗੱਲ ਹੁੰਦੀ ਆ, ਕਿਤੇ ਸਾਂਠਗਾਂਠ ਕਦੇ ਬੀਜੇਪੀ ਨੇ ਤਾਂ ਨਹੀਂ ਛੱਡੇ, ਹੋ ਸਕਦਾ?
ਠੀਕ। ਬਦਕਿਸਮਤੀ ਹੈ ਜੇ ਪੰਥ ਦੇ ਰਹਿਨੁਮਾ ਜਿਨ੍ਹਾਂ ਦੇ ਦਾ ਐਡਾ ਸਤਿਕਾਰਤ ਰੁਤਬਾ ਹੋਏ, ਗੱਲ ਇਨਸਾਨ ਦੀ ਨਹੀਂ ਹੁੰਦੀ, ਗੱਲ ਹੁੰਦੀ ਹੈ ਇਨਸਾਨ ਜਿਹੜੀ ਜਗ੍ਹਾ ਤੇ ਬੈਠਾ ਹੈ।
ਹੂੰ ਹੂੰ ਹੂੰ
ਗਿਆਨੀ ਹਰਪ੍ਰੀਤ ਸਿੰਘ ਸੌ ਵਾਰੀ ਗੱਲ ਕਰਨ ਅਮਿਤ ਸ਼ਾਹ ਨੂੰ ਨਾਲ, ਪਰ ਅਗਰ ਜਥੇਦਾਰ ਅਕਾਲ ਤਖਤ ਕਿਸੇ ਦੇ ਥੱਲੇ ਲੱਗਦਾ ਤੇ ਉਹ ਮਾੜੀ ਗੱਲ ਹੈ।
ਹੂੰ
ਜਥੇਦਾਰ ਅਕਾਲ ਤਖਤ ਬਹੁਤ ਵੱਡਾ ਤੇ ਅਹੁਦਾ ਹੈ, ਸਿੱਖ ਕੌਮ ਨੂੰ ਸੇਧ ਦੇਣਾ ਉਹਨਾਂ ਦਾ ਫਰਜ਼ ਹੈ, ਤੇ ਜੇ ਉਹੀ ਐਦਾਂ ਕਰਨ ਤੇ ਫਿਰ ਤਾਂ ਹੀ ਆ ਤਾਂ ਹੀ ਅੱਜ ਨਵੀਂ ਪਨੀਰੀ ਦੂਰ ਹੋ ਰਹੀ ਹੈ।
ਹੂੰ ਮੈਂ ਅਕਾ- ਮੈਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਮੈਂ ਟੇਬਲ ਟਾਕ ਕੀਤੀ ਸੀ, ਅਹ, ਉਹ ਬੜੇ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਨੇ ਉਹ। ਤੁਹਾਨੂੰ ਲੱਗਦਾ ਕਿਉਂਕਿ ਜਿਹੜੀ ਅਕਾਲੀ ਦਲ ਲੋਕਾਂ ਬਾਰੇ ਪ੍ਰਤੀ ਸੋਚ ਹੈਗੀ ਵੀ ਅਕਾਲੀ ਦਲ ਮਾੜਾ, ਪਰ ਓਨੇ ਮਾੜੇ ਨਹੀਂ ਹੈਗੇ। ਹੋ ਸਕਦਾ ਵੀ ਅਕਾਲੀ ਦਲ ਦੁਬਾਰਾ ਗਰੋਥ ਕਰ ਸਕਦਾ ਜੇ ਜਿਸ ਤਰ੍ਹਾਂ ਦੀ ਅਹ, ਸੁਖਬੀਰ ਸਿੰਘ ਬਾਦਲ ਦੀ ਸੋਚ ਆ, ਜਿਸ ਤਰ੍ਹਾਂ ਮੈਂ ਦੇਖਿਆ।
ਦੇਖੋ, ਇਹ ਤਾਂ ਵਕਤ ਦੱਸੂਗਾ ਗਰੋਥ ਕਰਦੇ ਨੇ ਕਿ ਨਹੀਂ ਕਰਦੇ। ਗੱਲ ਇਹ ਹੈ, ਜਿਹੜੇ ਉਹਨਾਂ ਦੇ ਟਾਈਮ ਤੇ ਜਿਵੇਂ ਬੇਅਦਬੀਆਂ ਹੋਈਆਂ
ਹੂੰ
ਤੇ ਚਲੋ ਹੋਈਆਂ ਤੇ ਵੀ ਕੁਐਸਚਨ ਮਾਰਕ ਹੋ ਸਕਦਾ ਹੈ, ਪਰ ਜਿਵੇਂ ਉਹਨਾਂ ਦੇ ਉੱਤੇ ਉਹਨਾਂ ਨੇ ਰਿਐਕਟ ਕੀਤਾ, ਉਸ ਗੱਲ ਲਈ ਕਦੀ ਸਿੱਖ ਕੌਮ ਨੇ ਉਹਨਾਂ ਨੂੰ ਮਾਫੀ ਨਹੀਂ ਦੇਣੀ।
ਹੂੰ ਹੂੰ ਹੂੰ
ਕੋਈ ਪੋਲੀਟੀਕਲ ਪਾਰਟੀ ਇਹ ਕਰ ਜਾਂਦੀ ਤੇ ਉਹਨੂੰ ਮਾਫੀ ਮਿਲ ਜਾਣੀ ਸੀ, ਕਿਉਂਕਿ ਪੋਲੀਟੀਕਲ ਪਾਰਟੀ ਇੱਕ ਸਿਆਸਤ ਵਾਲੀ ਪਾਰਟੀ ਹੈ।
ਹੂੰ ਹੂੰ ਹੂੰ
ਅਕਾਲੀ ਦਲ ਦਾ ਬੈਕਗ੍ਰਾਉਂਡ ਹੀ ਪੰਥਕ ਹੈ ਤੇ ਪੰਥ ਨੂੰ ਕੈਰੀ ਕਰਨਾ ਉਹਨਾਂ ਦੀ ਜ਼ਿੰਮੇਵਾਰੀ ਸੀ।
ਹੂੰ
ਤੇ ਇੱਕ ਪੰਥਕ ਪਾਰਟੀ ਜਿਨ੍ਹਾਂ ਦਾ ਬੇਸ ਹੀ ਧਰਮ ਹੋਏ, ਉਹ ਉਹਨਾਂ ਦੇ ਹੁੰਦਿਆਂ ਧਰਮ ਦੀ ਬੇਅਦਬੀ ਹੋ ਜੇ, ਉਹ ਕਦੀ ਮੈਂ ਸਮਝਦਾ ਨਹੀਂ ਵੀ ਮਾਫੀ ਮਿਲੂਗੀ ਉਹ।
ਹੂੰ ਹੁਣ ਉਹ ਕਹਿੰਦੇ ਵੀ ਅਸੀਂ ਅਕਾਲੀ ਦਲ ਦਾ ਝੰਡਾ ਵੀ ਲਵਾਂਗੇ, ਅਕਾਲੀ ਦਲ ਦਾ ਦਫ਼ਤਰ ਵੀ ਲਵਾਂਗੇ ਤੇ ਐਸਜੀਪੀਸੀ ਵੀ ਲਵਾਂਗੇ।
ਚਲੋ ਉਹ ਤਾਂ ਹੁਣ ਇਹ ਤਾਂ ਗੱਲਾਂ ਹੁੰਦੀਆਂ ਨੇ ਕਿ ਕਈ ਵਾਰੀ ਹੋਈਆਂ ਨੇ, ਕਈ ਵਾਰੀ ਇਹਨੇ, ਉਹ ਤਾਂ ਉਹਨਾਂ ਦਾ ਕਾਨੂੰਨੀ ਫੈਸਲਾ ਹੈ।
ਹੂੰ
ਹੁਣ ਉਹ ਉਹਨਾਂ ਨੇ ਜਦੋਂ ਉਸ ਝੰਡੇ ਦਾ ਮੁੱਲ ਵੀ ਨਹੀਂ ਰਿਹਾ, ਉਸ ਦਫ਼ਤਰ ਦਾ ਮੁੱਲ ਵੀ ਨਹੀਂ ਰਿਹਾ, ਉਸ ਸਿਧਾਂਤ ਦਾ ਮੁੱਲ ਹੀ ਨਹੀਂ ਰਿਹਾ।
ਹੂੰ ਹੂੰ
ਤੁਸੀਂ ਅਗਰ ਇਹੀ ਦੇਖ ਲਓ ਬਈ ਜਾਂ ਤਾਂ ਜਿਹੜੇ ਬਹੁਤ ਜ਼ਿਆਦਾ ਕੱਟੜਵਾਦੀ ਨੇ ਉਹ ਵੀ ਅਕਾਲੀ ਦਲ ਨੂੰ ਸਪੋਰਟ ਨਹੀਂ ਕਰਦੇ, ਜਾਂ ਉਹ ਮਾਨ ਨਾਲ ਜਾਂ ਅੰਮ੍ਰਿਤਪਾਲ ਨੇ, ਜਾਂ ਜਿਹੜੇ ਬਹੁਤ ਮੋਡਰੇਟ ਨੇ ਉਹ ਵੀ ਨਹੀਂ ਕਰਦੇ।
ਹੂੰ ਹੂੰ ਹੂੰ।
ਉਹ ਵਿੱਚ ਵਿਚਾਲੇ ਜਿਹੜੇ ਆ ਤੁਸੀਂ ਕਹਿੰਦੇ ਹੋ, ਉਹ ਰਿਲੀਜੀਅਸ ਸੈਂਟੀਮੈਂਟ ਹੁਣ ਹੈ ਹੀ ਨਹੀਂਗਾ।
ਹੂੰ
ਜਦੋਂ ਹੈ ਹੀ ਨਹੀਂ ਤੇ ਫਿਰ ਕਿੰਨੇ?
ਹੂੰ ਮੈਂ ਤੁਹਾਡੇ ਹਲਕੇ ਤੇ ਆਉਂਗਾ ਘੁੰਮ ਕੇ।
ਜੀ।
ਹਲਕੇ ਦੇ ਵਿੱਚ ਤੁਸੀਂ ਅਕਸਰ ਵੀਡੀਓ ਪਾ ਰਹੇ ਹੋ, ਰੋਜ਼ ਤੁਸੀਂ ਲਾਈਵ ਹੋ ਰਹੇ ਹੋ।
ਜੀ। ਜੀ।
ਅਹ ਤੁਸੀਂ ਹਾਲਾਤ ਕਿਸ ਤਰ੍ਹਾਂ ਦੇਖਦੇ ਪਏ ਹੋ ਆਪਣੇ ਹਲਕੇ ਦੇ, ਸਾਊਥ ਦੇ ਕਨਸਟੀਟਿਊਂਸੀ ਦੇ? ਕਿਉਂਕਿ ਅਹ, ਤੁਸੀਂ ਕਹਿ ਰਹੇ ਵੀ ਹਾਲਾਤ ਬਦ ਤੋਂ ਬੱਤਰ ਬਣੇ ਹੋਏ ਆ।
ਜੀ। ਜੀ, ਤੁਸੀਂ ਤੁਸੀਂ ਆਪ ਵੀ ਉੱਥੇ ਰਹਿੰਦੇ ਹੋ, ਤੁਸੀਂ ਦੱਸ ਦਿਓ ਵੀ ਕਿਹੜਾ ਕੰਮ ਹੈ ਜਿਹੜਾ ਠੀਕ ਤਰੀਕੇ ਨਾਲ ਸਿਰੇ ਚੜਾਇਆ ਜਾ ਰਿਹਾ?
ਹੂੰ
ਜੇ ਵਰਲਡ ਬੈਂਕ ਵਾਲੇ ਜਿਹੜਾ ਪਾਣੀ ਦਾ ਪ੍ਰੋਜੈਕਟ ਹੈ ਉਹਨੂੰ ਲੈ ਕੇ ਕਿਤੇ ਸਿਲੈਕਸ਼ਨ ਹੋ ਰਹੀ ਹੈ ਸਪੌਟਸ ਦੀ, ਉਹ ਗਲਤ ਹੋ ਰਹੀ ਹੈ।
ਹੂੰ
ਤੁਸੀਂ ਅਹ ਜਿੱਥੇ ਕੰਪੈਕਟਰ ਲਾਏ ਸੀ ਗਿਆਸਪੁਰੇ, ਉੱਥੇ ਤੁਸੀਂ ਅਹ, ਉਹ ਜਗ੍ਹਾ ਨੂੰ ਪਾਰਕ 'ਚ ਡਿਵੈਲਪ ਕਰ ਸਕਦੇ ਹੋ, ਕਿਸੇ ਹੋਰ ਜਗ੍ਹਾ ਪੰਜ ਛੇ ਕਿੱਲੇ ਵਰਤ ਸਕਦੇ ਹੋ, ਪਰ ਉਹ ਸਾਰਾ ਉੱਥੇ ਕੂੜੇ ਦਾ ਡੰਪ ਤੇ ਲੋਕਾਂ ਦੀ ਜ਼ਿੰਦਗੀ ਨੂੰ ਬਦ ਤੋਂ ਬੱਤਰ ਬਣਾਇਆ ਗਿਆ।
ਹੂੰ ਹੂੰ।
ਹੁਣ ਕੱਲ ਮੈਂ ਪਰਸੋਂ ਜਾ ਕੇ ਆਇਆ ਵੀ ਰੇੜੂ ਸਾਹਿਬ ਰੋਡ ਤੇ ਤੁਸੀਂ ਸੀਵਰ ਪੱਟਤਾ, ਪੱਟ ਕੇ ਤੁਸੀਂ ਸੀਵਰ ਨੂੰ ਜਿਹੜੇ ਸਾਈਜ਼ ਦਾ ਸੀਵਰ ਸੀ, ਤੁਸੀਂ ਉਸੇ ਸਾਈਜ਼ ਦੀ ਪਾਈਪ ਦੁਬਾਰਾ ਪਾ ਰਹੇ ਹੋ।
ਹੂੰ
ਤੇ ਤੁਸੀਂ ਸਿਲੈਕਟ ਕਿਹੜਾ ਟਾਈਮ ਕਰ ਰਹੇ ਹੋ? ਜਦੋਂ ਬਰਸਾਤਾਂ ਨੇ।
ਹੂੰ।
ਤੁਸੀਂ ਤੁਹਾਨੂੰ ਪਤਾ ਹੈ ਵੀ ਬਰਸਾਤਾਂ ਨੇ, ਤੁਸੀਂ ਉਦੋਂ ਅੱਗੇ ਪਿੱਛੇ ਕਰ ਲਓ।
ਮੈਨੂੰ ਇਹ ਵੀ ਪਤਾ ਲੱਗਿਆ ਵੀ ਕਹਿੰਦੇ ਵੀ ਲੋਕਾਂ ਨੇ ਇਹ ਵੀ ਬੇਨਤੀ ਲਾਈ ਸੀਗੀ ਵੀ ਸੀਵਰੇਜ ਜਿਹੜਾ ਹੁਣ ਤੁਸੀਂ ਪਾਉਣ ਤੋਂ ਲੱਗੇ ਵੀ ਵੱਡੇ ਪਾ ਦਿਓ, ਆਉਣ ਵਾਲੇ ਸਮੇਂ 'ਚ ਵੀ ਮੁਸ਼ਕਲ ਨਾ ਹੋਵੇ।
ਬਿਲਕੁਲ।
ਪਰ ਉਹ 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 ਪਰਨਾਲਾ ਉੱਥੇ ਦੇ ਉੱਥੇ ਹੀ ਕਹਿੰਦੇ।
ਲੋਕਾਂ ਨੇ ਇਹ ਵੀ ਕਿਹਾ ਸੀ ਵੀ ਜੇ ਤੁਸੀਂ ਨਵਾਂ ਹੀ ਪਾਉਣ ਲੱਗੋ ਤੇ ਇਹਨੂੰ ਦੂਜੇ ਪਾਸੇ ਜੋੜ ਦਿਓ ਮੇਨ ਸੀਵਰ ਨਾਲ।
ਹੂੰ।
ਉਹ ਵੀ ਨਹੀਂ ਜੋੜਿਆ।
ਹੂੰ।
ਹੁਣ ਆਪਾਂ ਫੇਰ ਘੁੰਮ ਉਸੇ ਪਾਸੇ ਨੂੰ ਫੇਰ ਲੈ ਗਏ, ਪਾਈਪ ਵੀ ਉੱਡੀ ਹੈ।
ਹੂੰ।
ਸਗੋਂ ਤੁਸੀਂ ਅਗਰ ਜਾ ਕੇ ਉੱਥੇ ਕਰੋ ਤੇ ਅਮ, ਮੈਨੂੰ ਲੋਕਾਂ ਨੇ ਇਹ ਵੀ ਕਿਹਾ ਬਈ ਅਹ, ਜਿਹੜਾ ਇਹ ਅਹ, ਹੈਗਾ ਹੁਣ ਹੌਦੀਆਂ ਬਣਾ ਰਹੇ ਆ, ਉਹਦੇ 'ਚ ਬੜਾ ਸਬਸਟੈਂਡਰਡ ਮਟੀਰੀਅਲ ਯੂਜ਼ ਹੋ ਰਿਹਾ।
ਹੂੰ। ਹੂੰ।
ਉਹ ਸਬਸਟੈਂਡਰਡ ਮਟੀਰੀਅਲ ਵੀ ਇਹ ਹੈ ਵੀ ਪਾਣੀ ਸਿਮ ਕੇ ਬਾਹਰੋਂ ਅੰਦਰ ਆ ਰਿਹਾ ਹੌਦੀਆਂ 'ਚ, ਤੇ ਜਦੋਂ ਫਿਰ ਵਿੱਚੋਂ ਇਹਦਾ ਮਤਲਬ ਸਿਮ ਕੇ ਉਦੋਂ ਵੀ ਬਾਹਰ ਜਾਊਗਾ, ਹੈ ਨਾ?
ਹੂੰ। ਹੂੰ।
ਉਹ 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 ਆਪਣੇ ਆਪ 'ਚ ਇੱਕ ਬੜਾ ਵੱਡਾ ਇੱਕ ਪ੍ਰੋਬਲਮ ਰਹਿਣੀ ਹੈ ਬਾਅਦ 'ਚ।
ਮੌਜੂਦਾ ਵਿਧਾਇਕ ਨੇ WhatsApp ਦਾ, ਸੌਰੀ, ਬਾਰਕੋਡ ਇਸ਼ੂ ਕੀਤਾ ਵੀ ਜਿਹੜੀ ਵੀ ਕੋਈ ਪ੍ਰੋਬਲਮ ਹੋਈ ਹੈ ਉਹਦਾ ਫਾਰਮ ਭਰੋ ਤੇ ਸੁਝਾਅ ਲਓ, ਸਾਰੇ ਸਾਰੇ ਅਹ, ਹੱਲ ਕੀਤੇ ਜਾਣਗੇ।
ਸਾਹਿਬ ਸਾਹਿਬ, ਲੁਧਿਆਣਾ ਸਾਊਥ ਹਲਕਾ ਬਾਰਕੋਡਾਂ ਵਾਲਾ,
ਹੂੰ।
ਇਹ ਇਹ ਐਮਐਲਏ ਨੂੰ ਸਮਝਣਾ ਚਾਹੀਦਾ ਹੈ ਵੀ ਉਹ ਚੰਡੀਗੜ੍ਹ ਤੋਂ ਐਮਐਲਏ ਨਹੀਂ ਬਣੇ ਹੈਗੇ, ਉਹ ਮੋਹਾਲੀ ਤੋਂ ਨਹੀਂ ਬਣੇ, ਉਹ ਲੁਧਿਆਣਾ ਵੈਸਟ ਦੇ ਐਮਐਲਏ ਨਹੀਂ ਹੈਗੇ ਵੀ ਬਾਰਕੋਡ ਦੇਤਾ, ਕੋਈ ਬਾਰਕੋਡ ਸਕੈਨ।
ਹੂੰ। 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 ਮੋਹਾਲੀ ਵਾਲਿਆਂ ਨੂੰ ਵੀ ਲੋਕੀ ਕਹੀ ਜਾਂਦੇ ਨੇ, ਕਹਿੰਦੇ ਅਸਤੀਫਾ ਦੇ ਦਿਓ, ਘਰੇ ਬਹਿ ਜਾਓ।
ਚਲੋ, ਉਹ ਮਤਲਬ ਮੈਂ ਇੱਕ ਗੱਲ ਕਹਿ ਰਿਹਾ, ਉਹ ਉਹ ਬਦਕਿਸਮਤੀ ਹੈ ਵੀ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਹਲਕਾ ਕੀ ਹੈ ਜਿਹਾ ਤੇ ਕੀ ਲੋਕਾਂ ਦੀਆਂ ਜ਼ਰੂਰਤਾਂ ਨੇ।
ਹੂੰ। ਹੂੰ। ਹੂੰ।
ਤੁਸੀਂ ਲੋਕ ਮਿਹਨਤ ਮਜ਼ਦੂਰੀ ਵਾਲੇ ਲੋਕ ਨੇ ਉੱਥੇ, ਲੋਕ ਰੋਜ਼ ਅ, ਮਤਲਬ ਕਮਾਉਣ ਤੇ ਖਾਣ ਵਾਲੇ ਲੋਕ ਨੇ।
ਹੂੰ। ਹੂੰ।
ਹੁਣ ਮੈਂ ਉਧਰ ਈਸਟਮੈਨ ਚੌਂਕ ਗਿਆ, ਈਸਟਮੈਨ ਚੌਂਕ ਤੋਂ ਜਿਹੜੀ ਕੰਗਣਾ ਨੂੰ ਰੋਡ ਜਾਂਦੀ ਹੈ, ਉਹ ਰੋਡ ਇੱਕੀ ਚ ਜਦੋਂ ਮੈਂ ਗਿਆ ਬਹੁਤ ਬੁਰਾ ਹਾਲ ਸੀਗਾ।
ਹੂੰ। ਹੂੰ।
ਉਹ ਅਸੀਂ ਪਾਸ ਕਰਾਈ ਤੇ ਉਹ ਰੋਡ ਦੇ ਲਈ ਫੰਡਸ ਲਿਆਂਦੇ, ਉਹ ਬਣ ਕੇ ਬਾਈ ਚ ਤਿਆਰ ਹੋ ਗਈ, ਸਰਕਾਰ ਤੋਂ ਬਾਅਦ ਤਿਆਰ ਹੋਈ ਹੈ, ਪਰ ਉਹ ਸਾਰਾ ਪੇਪਰ ਵਰਕ ਹੋ ਕੇ ਕੰਮ ਸ਼ੁਰੂ ਕਰਾਤਾ ਸੀ, ਮਹੂਰਤ ਕਰਤਾ ਸੀ।
ਹੂੰ। ਹੂੰ। ਠੀਕ ਹੈ।
ਉਹ ਕੰਮ ਕੰਪਲੀਟ ਹੋ ਗਿਆ, ਉਹਦੇ ਤੇ ਚਲੋ ਨੀਂਹ ਪੱਥਰ ਲਾ ਲਿਆ, ਸਾਰਾ ਕੁਝ ਕਰ ਲਿਆ, ਪਰ ਮੈਨੂੰ ਦੇਖ ਕੇ ਦੁੱਖ ਹੋਇਆ ਵੀ ਜਿੰਨਾ ਸਪੈਸੀਫਿਕੇਸ਼ਨ ਕੰਮ ਦੇ ਸੀਗੇ, ਉਹ ਸਪੈਸੀਫਿਕੇਸ਼ਨ ਦਾ ਕੰਮ ਨਹੀਂ ਹੋਇਆ ਤੇ ਸੜਕ ਤਿੰਨ ਸਾਲਾਂ ਚ ਟੁੱਟ ਗਈ।
ਹੂੰ। ਹੂੰ। ਹੂੰ।
ਦੁਬਾਰਾ ਉਹੋ ਜਿਹੇ ਹਾਲਾਤ ਹੋਏ ਹੋਏ ਨੇ ਤੇ ਪਿਛਲੇ ਸਾਲ ਵੀ ਇਹੋ ਜਿਹੇ ਹਾਲਾਤ ਸੀ ਉੱਥੇ।
ਹੂੰ।
ਇਹਦਾ ਮਤਲਬ ਸਾਲ 'ਚ ਹੀ ਟੁੱਟ ਗਈ ਸੜਕ।
ਹੂੰ।
ਜੇ ਸੜਕ ਸਰਕਾਰ ਸਾਲ 'ਚ ਟੁੱਟ ਗਈ ਤੇ ਉਹਦਾ ਕਸੂਰਵਾਰ ਕੌਣ ਹੈ?
ਹੂੰ।
ਜਾਂ ਤਾਂ ਕਹਿਣ ਉਹਦੇ ਡਿਜ਼ਾਈਨ 'ਚ ਫਲਾਅ ਸੀ, ਫਿਰ ਜਿਹਨੇ ਡਿਜ਼ਾਈਨ ਬਣਾਇਆ ਉਹਨੂੰ ਟੰਗਣ।
ਹੂੰ। ਹੂੰ।
ਜੇ ਡਿਜ਼ਾਈਨ 'ਚ ਫਲਾਅ ਨਹੀਂ ਸੀਗਾ, ਫਿਰ ਜਿਹਨੇ ਠੇਕੇਦਾਰ ਨੇ ਐਗਜ਼ੀਕਿਊਟ ਕੀਤਾ ਉਹਦੇ ਤੇ ਲਿਆਉਣ।
ਹੂੰ। ਹੂੰ। ਹੂੰ।
ਜਿਹੜੇ ਉੱਥੇ ਸੁਪਰਵਿਜ਼ਨ ਤੇ ਜੇਈ, ਐਸਡੀਓ ਸੀ, ਐਕਸੀਅਨ ਸੀ, ਉਹ ਕੀ ਕਰ ਰਹੇ ਸੀਗੇ?
ਹੂੰ।
ਮਤਲਬ ਕੀ ਸਿਰਫ ਹਿੱਸਾ ਪੱਤੀਆਂ ਹੀ ਜ਼ਿੰਦਗੀ ਰਹਿ ਗਈ ਹੈ?
ਹੂੰ।
ਕੋਈ ਕੰਮ ਨਾਲ ਲਾਇਲਟੀ ਕੋਈ ਰਹਿ ਹੀ ਨਹੀਂ ਗਈ।
ਹੂੰ।
ਜਦੋਂ ਤੁਸੀਂ ਆਪਣੇ ਬੇਸਿਕ ਕਿਰਦਾਰ ਤੋਂ ਹਿੱਲੋਗੇ, ਸਭ ਇਹ ਪ੍ਰੋਬਲਮ ਆਉਣੀ ਆਉਣੀ ਹੈ।
ਹੂੰ।
ਉੱਥੇ ਬਹੁਤ ਵੱਡੀ ਛੋਟੀ ਛੋਟੀਆਂ ਚੀਜ਼ਾਂ ਦੀ ਪ੍ਰੋਬਲਮ ਹੈ, ਇਹੀ ਇੱਥੇ ਵੀ ਪ੍ਰੋਬਲਮ ਹੈ ਵੀ ਕੌਣ ਜਿਹਨੇ ਕੋਈ ਲਿਆ ਰਿਹਾ ਹੈ, ਜਿਹਨੇ ਉਹ ਸਪੈਸੀਫਿਕੇਸ਼ਨਸ ਬਣਾਈਆਂ ਨੇ, ਜਿਹੜਾ ਛੇਤੀ ਕੋ ਟੁੱਟਦਾ ਹੈ, ਉਹਦਾ ਉਹਦੀ ਉਹਦੇ ਲਈ ਕਿਸ ਕਿਸ ਨੂੰ ਜ਼ਿੰਮੇਵਾਰ ਤਾਂ ਠਹਿਰਾਉਣਾ ਪਊ।
ਪਰ ਪਰ ਮੌਜੂਦਾ ਵਿਧਾਇਕ ਕਹਿੰਦੇ ਨੇ ਕਿ ਮੈਂ ਜਨਤਾ ਲਈ ਸਪੁਰਦ ਹਾਂ, ਜਨਤਾ ਦੇ ਕੰਮ ਕਰਨਾ ਮੇਰਾ ਵਚਨਬੱਧ ਹੈ।
ਸਭ ਕਹਿਣੀ ਤੇ ਕਰਨੀ 'ਚ ਫਰਕ ਬਹੁਤ ਹੈ। ਤੁਸੀਂ ਦੱਸੋ, ਮੌਜੂਦਾ ਵਿਧਾਇਕ ਇਹ ਦੇਣ ਕੋਈ ਖਾਕਾ ਅਗਰ ਉਹਨਾਂ ਕੋਲ ਹੈਗਾ ਹੈ, ਕਾਰਪੋਰੇਸ਼ਨ ਦੇ ਕੰਮਾਂ ਨੂੰ ਨਾ ਗਿਣਾਉਣ ਵੀ ਇਹ ਮੈਂ ਕਰਤੇ, ਇਹ ਤੋਂ ਇਲਾਵਾ ਗਿਣਾਉਣ ਵੀ ਕਿਹੜਾ ਫੰਡ ਉਹ ਚੰਡੀਗੜ੍ਹੋਂ ਲੈ ਕੇ ਆਏ ਨੇ।
ਹੂੰ। ਹੂੰ।
ਇਹ ਨਹੀਂ ਵੀ ਕਾਰਪੋਰੇਸ਼ਨ ਨੇ ਇੱਥੇ ਸੜਕ ਬਣਾਤੀ, ਮੈਂ ਬਣਵਾਤੀ, ਇਹ ਇੱਥੇ ਲੱਗੇ ਲੱਗ ਗਿਆ। ਕਾਰਪੋਰੇਸ਼ਨ ਵਾਲੇ ਫੰਡ ਤਾਂ ਐਮਐਲਏ ਨਾ ਵੀ ਹੋਏ ਤੇ ਕਾਉਂਸਲਰਾਂ ਦੇ ਥਰੂ ਲੱਗੀ ਜਾਣਾ।
ਹੂੰ।
ਕਾਉਂਸਲਰ ਵੀ ਨਹੀਂ ਹੋਣਗੇ, ਅਫਸਰਾਂ ਥਰੂ ਲੱਗੀ ਜਾਣਾ।
ਹੂੰ।
ਠੀਕ ਹੈ ਨਾ? ਉਹ ਤਾਂ ਇਹ ਪ੍ਰਾਇੋਰਟੀ ਹੋ ਸਕਦੀ ਹੈ, ਇੱਥੇ ਨਹੀਂ ਲੱਗਣਾ ਤੇ ਇੱਥੇ ਲੱਗ ਗਿਆ, ਇੱਥੇ ਨਹੀਂ ਲੱਗਿਆ ਤੇ ਇੱਥੇ ਲੱਗ ਗਿਆ।
ਹੂੰ।
ਇੰਨਾ ਹੀ ਫਰਕ ਹੈ ਨਾ। ਪਰ ਇੱਕ ਹੁੰਦਾ ਤੁਸੀਂ ਚੰਡੀਗੜ੍ਹੋਂ ਸੀਐਮ ਤੋਂ ਕੋਈ ਪੰਜਾਹ ਕਰੋੜ, ਕੋਈ ਸੌ ਕਰੋੜ ਰੁਪਇਆ ਲੈ ਕੇ ਆਏ ਇਲਾਕੇ ਦੀ ਡਿਵੈਲਪਮੈਂਟ ਲਈ, ਤੁਸੀਂ ਉਹ ਲਾਇਆ, ਉਹ ਕੀ ਹੈ?
ਹੂੰ।
ਉਹ ਦਿਖਾਉਣ ਕੋਈ।
ਉਹ ਕਹਿੰਦੇ ਈਸ਼ਰ ਨਗਰ ਵਾਲਾ ਪੁਲ ਕਹਿੰਦੇ ਬਣ ਰਿਹਾ, ਅਸੀਂ ਮੈਂ ਲੈ ਕੇ ਆਏ ਜੀ।
ਉਹ ਤਾਂ ਜੀ ਬਾਈ ਡਿਫਾਲਟ ਪੁਲ ਸਾਰੇ ਜਿਹੜੇ ਰੋਡ ਦੇ ਉੱਤੇ ਉਹ ਬਣ ਰਹੇ ਨੇ, ਸਦਰਨ ਬਾਈਪਾਸ ਦੇ ਉੱਤੇ, ਉਹ ਤਾਂ ਅੱਗੇ ਵੀ ਸਾਊਥ ਸਿਟੀ ਕੋ ਬਣ ਰਹੇ ਨੇ।
ਹੂੰ। ਹੂੰ।
ਤੇ ਫਿਰ ਉਹ ਕੌਣ, ਉਹ ਉਹ ਵੀ ਇਹ ਲੈ ਆਏ।
ਹੂੰ।
ਤੇ ਚਲੋ ਦੂਜੀ ਗੱਲ ਤੇ ਆ ਜਾਓ, ਕਿੰਨੀ ਦੇਰ ਹੋ ਗਈ ਪੁਲ ਨੂੰ ਸ਼ੁਰੂ ਕੀਤਿਆਂ ਨੂੰ?
ਹੂੰ।
ਆ ਲੁਧਿਆਣੇ ਵੈਸਟ ਭਾਰਤ ਭੂਸ਼ਣ ਆਸ਼ੂ ਨੇ ਬਣਾਇਆ ਸੀ ਪੁਲ, ਰਣਧੀਰ ਸਿੰਘ ਵਾਲਾ ਪੁਲ, ਪਚਵੰਜਾ ਦਿਨਾਂ ਚ ਤਿਆਰ ਕਰਕੇ ਲੋਕਾਂ ਨੂੰ ਹੈਂਡਓਵਰ ਕਰਤਾ ਸੀ, ਉੱਤੋਂ ਗੱਡੀਆਂ ਚੱਲ ਪਈਆਂ ਸੀਗੀਆਂ, ਪਚਵੰਜਾ ਦਿਨ।
ਹੂੰ। ਹੂੰ।
ਤੇ ਉੱਥੇ ਕਿੰਨੇ ਦਿਨ ਹੋ ਗਏ ਨੇ?
ਹੂੰ। ਉਹ ਕਹਿੰਦੇ ਵੀ ਅਹ,
ਹੋਮ ਨਾ ਕਰੋ ਨਾ, ਇਹਦਾ ਜਵਾਬ ਦਿਓ ਤੁਸੀਂ।
ਉਹ ਕਹਿੰਦੇ-
ਤੁਸੀਂ ਹਲਕੇ 'ਚ ਹੀ ਰਹਿੰਦੇ ਹੋ, ਕਿੰਨੇ ਮਹੀਨੇ ਹੋ ਗਏ ਨੇ ਉੱਥੇ?
ਉਹ ਕਹਿੰਦੇ ਕਿ ਪਾਣੀ, ਨਹਿਰ ਦਾ ਪਾਣੀ ਜੋ ਰੋ- ਰੁਕਿਆ ਜਾਊਗਾ, ਫਿਰ ਦੁਬਾਰਾ ਕੰਮ ਸ਼ੁਰੂ ਕੀਤਾ ਜਾਊਗਾ। ਮੈਂ ਕੱਲ ਹੀ ਉਹਨਾਂ ਦੇ ਕਮੈਂਟ ਪੜ੍ਹੇ ਸੀਗੇ।
ਸਭ ਪਾ- ਨਹਿਰ ਦਾ ਪਾਣੀ ਜਿੰਨੀ ਦੇਰ ਰੁਕਿਆ ਰਿਹਾ, ਉਨੀ ਦੇਰ ਚ ਕਿਉਂ ਨਹੀਂ ਪੂਰਾ ਕੀਤਾ?
ਹੂੰ।
ਕੱਲੇ ਕਮੈਂਟ ਕਰਕੇ ਆਪਣਾ ਇੱਕ ਦੇ ਕੇ ਵਰਸ਼ਨ, ਉਸੇ ਨੂੰ ਘੁਮਾ ਕੇ ਸੋਸ਼ਲ ਮੀਡੀਆ ਤੇ ਟੀਮਾਂ ਬੈਠੀਆਂ ਨੇ, ਘੁਮਾ ਰਹੀਆਂ ਨੇ, ਉਹਦਾ ਫਾਇਦਾ ਨਹੀਂ ਨਾ।
ਹੂੰ।
ਤੁਸੀਂ ਜਸਟੀਫਾਈ ਕਰੋ ਇਹਨੂੰ ਵੀ ਇੰਨੀ ਦੇਰ ਕੀ ਕੀਤਾ ਤੁਸੀਂ ਉੱਥੇ?
ਹੂੰ। ਹੂੰ।
ਸਮਝਾਓ ਇੰਨੀ ਦੇਰ।
ਇੱਕ ਇੱਕ ਤੁਹਾਡੀ ਰੋਡ ਹੈ ਏਟੀਆਈ ਰੋਡ, ਉਹਦੀ ਬੜੀਆਂ ਕੰਪਲੇਂਟਾਂ ਆਉਂਦੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ। ਅਠਾਨਵੇਂ ਲੱਖ ਰੁਪਏ ਦੀ ਲਾ- ਮੈਂ ਮੈਂ ਖੁਦ ਪੜਿਆ ਸੀਗਾ, ਅ, ਅਠਾਨਵੇਂ ਲੱਖ ਰੁਪਏ ਦੀ ਲਾਗਤ ਨਾਲ ਉਸ ਰੋਡ ਦਾ ਉਦਘਾਟਨ ਹੋਇਆ। ਦੋ ਐਮਐਲਏ ਤੇ ਦੋ ਤਿੰਨ ਦੋ ਤਿੰਨ ਕੌਂਸਲਰ, ਦੋ ਤਿੰਨ ਵਾਰਡ ਇੰਚਾਰਜ, ਇਹ- ਇਹਨਾਂ ਸਾਰਿਆਂ ਨਾਲ ਰਲ ਕੇ ਜਿਹੜਾ ਉਹ ਸੜਕ ਦਾ ਉਦਘਾਟਨ ਕੀਤਾ ਸੀ, ਪਰ ਸੜਕ ਦੋ ਵਾਰ ਬਣੀ, ਉਹ ਟੁੱਟ ਗਈ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਅ, ਬੜਾ ਰਸ਼ ਵਾਲਾ, ਟ੍ਰੈਫਿਕ ਵਾਲਾ ਰੋਡ ਆ, ਉਹ ਸਿੱਧਾ ਗਿਆਸਪੁਰੇ ਨੂੰ ਜਾਂਦਾ ਉਹ ਗਿੱਲ ਰੋਡ ਤੋਂ।
ਸਭ ਉਹ ਉਹ ਬਿਲਕੁਲ ਬਾਉਂਡਰੀ ਹੈ ਆਤਮ ਦਾ ਸਾਊਥ ਦੀ।
ਹੂੰ ਮੈਂ ਤਾਂ ਹੀ ਦੋ ਐਮਐਲਏ ਕਿਹਾ।
ਹਾਂ, ਉਹ ਪਰ ਪ੍ਰੋਬਲਮ ਇਹ ਹੈ, ਦੋ ਐਮਐਲਏ ਸੀਗੀ, ਮਹੂਰਤ ਅਫਸਰਾਂ ਤੋਂ ਪਾਲਿਸੀ ਬਣੀ, ਕੌਂਸਲਰਾਂ ਤੋਂ ਫਾਈਲ ਮੂਵ ਹੋਈ, ਸੜਕ ਦੀ ਜ਼ਰੂਰਤ ਸੀ ਉੱਥੇ, ਸੜਕ ਤਾਂ ਪਾਸ ਹੋ ਗਈ। ਅਫਸਰਾਂ ਨੇ ਕਹਿਤਾ, ਐਮਐਲਏ ਆ ਕੇ ਆ ਕੇ ਕੱਟ ਕੇ ਫੀਤਾ ਕੱਟਤਾ ਤੇ ਬਸ ਐਮਐਲਏ ਦੀ ਜ਼ਿੰਮੇਵਾਰੀ ਪੂਰੀ ਹੋ ਗਈ ਵੀ ਅਸੀਂ ਡਿਵੈਲਪਮੈਂਟ ਕਰਾਤੀ।
ਹੂੰ ਹੂੰ
ਡਿਵੈਲਪਮੈਂਟ ਹੁੰਦੀ ਹੈ ਵੀ ਤੁਸੀਂ ਉਹ ਕਿੱਦਾਂ ਦੀ ਬਣ ਰਹੀ ਹੈ ਤੇ ਤੁਸੀਂ ਇਨਸ਼ੋਰ ਕਰੋ ਵੀ ਬਣ ਕੇ ਟੁੱਟੀ ਕਿਉਂ, ਉਦੋਂ ਪਹਿਲੇ ਉਹ ਕਿੰਨੀ ਬੁਰੀ ਤਰ੍ਹਾਂ ਬਹਿ ਗਏ ਸੀ ਉੱਥੇ।
ਹੂੰ ਹੂੰ
ਠੀਕ ਹੈ ਕਿ ਨਹੀਂ? ਮਤਲਬ ਅਹ, ਇੱਕ ਥਾਂ ਤੋਂ ਬੈਠਿਆ, ਦੋ ਥਾਂ ਤੋਂ ਬੈਠਿਆ, ਤਿੰਨ ਥਾਂ ਤੋਂ ਬੈਠਿਆ।
ਉਹ ਸਾਰੀ ਰੋਡ ਹੀ
ਠੀਕ ਹੈ, ਹਾਂ, ਕਿੰਨਾ ਕਿੰਨਾ ਬੁਰਾ ਹਾਲ ਹੋ ਗਿਆ ਸੀ ਲੋਕਾਂ ਦੀ ਜਾਨ ਮਾਲ ਦੀ ਕਿਵੇਂ। ਉਦੋਂ ਬਾਅਦ ਤੁਸੀਂ ਹੁਣ ਕਰਤੀ ਤੇ ਫੇਰ ਉਦੋਂ ਬਾਅਦ ਫੇਰ ਟੁੱਟ ਜੇ, ਤੇ ਕੌਣ ਜ਼ਿੰਮੇਵਾਰ ਹੈ? ਫਿਰ ਕਾਰਵਾਈ ਕਿਉਂ ਨਹੀਂ ਕਰਦੇ?
ਹੂੰ ਕਿਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ? ਅਫਸਰਾਂ ਦੇ?
ਜਿੱਤੇ ਮਰਜ਼ੀ ਕਰਨ, ਕੁਛ ਤੇ ਤਾਂ ਕਰਨ।
ਹੂੰ
ਕਿਸੇ ਤੇ ਤੁਸੀਂ ਕੋਈ ਬੰਦਾ ਇੱਕ ਇਨਕੁਆਇਰੀ ਕਰੂਗਾ, ਉਹ ਰਿਸਪੌਂਸਿਬਿਲਟੀ ਦੱਸੂਗਾ ਵੀ ਤੁਹਾਡੇ ਕੈਮਰਾਮੈਨ ਦਾ ਕਸੂਰ ਹੈ, ਤੁਹਾਡਾ ਕਸੂਰ ਹੈ, ਤੁਹਾਡੇ ਡੈਸਕ ਤੇ ਬੈਠੇ ਦਾ ਕਸੂਰ ਹੈ, ਤੁਹਾਡੇ ਓਨਰ ਦਾ ਕਸੂਰ ਹੈ।
ਹੂੰ।
ਕਿਸੇ ਤੇ ਕੋਈ ਫਿਕਸ ਕਰੂਗਾ?
ਹੂੰ
ਕੋਈ ਹੈ ਹੀ ਨਹੀਂ।
ਹੂੰ
ਅੰਨੀ ਨੂੰ ਬੋਲਾ ਧੂਈ ਫਿਰਦਾ ਹੈ।
ਹੂੰ
ਹਰਾ ਪੈਨ, ਹਰਾ ਪੈਨ, ਹਰਾ ਪੈਨ, ਲੋਕਾਂ ਲਈ ਚੰਗੇ ਕਰ ਦਾਂਗੇ, ਚੰਗੇ ਕਰ ਦਾਂਗੇ। ਕਰਨਾ ਕੀ ਹੈ?
ਹੂੰ
ਕੀ ਕੀਤਾ ਹੈ? ਉਹਦਾ ਲੇਖਾ ਜੋਖਾ ਕੌਣ ਦਊਗਾ?
ਮੈਂ ਆਖਰੀ ਸਵਾਲ ਤੇ ਆਉਂਗਾ।
ਜੀ।
ਕਾਂਗਰਸ ਪਾਰਟੀ ਹਲਕਾ ਦੱਖਣੀ ਚ ਇਲੈਕਸ਼ਨ ਕੌਣ ਲੜੇਗਾ? ਆਉਣ ਸਾਲ ਦਾ ਸਮਾਂ ਬਹੁਤ ਪਿਆ।
ਪਤਾ ਨਹੀਂ ਕੌਣ ਲੜੂਗਾ, ਤਾਂ ਵਕਤ ਦੱਸੂਗਾ ਜੀ।
ਕਿਉਂਕਿ ਕਿਉਂਕਿ ਮੈਨੂੰ ਲੱਗਦਾ ਕਿ ਤਿੰਨ ਜਾਣੇ ਆ ਚੁੱਕੇ ਨੇ।
ਸਭ ਚਾਹੇ ਤੇਰਾਂ ਆ ਜਾਣ।
ਸਿਮਰਜੀਤ ਬੈਂਸ, ਈਸ਼ਵਰਜੋਤ ਚੀਮਾ, ਤਾਜ ਸਤਿੰਦਰਪਾਲ ਤਾਜਪੁਰੀ।
ਸਭ ਚਾਹੇ ਤੇਰਾਂ ਆ ਜਾਣ। ਤੁਸੀਂ ਸੁਣਨਾ ਹੀ ਨਹੀਂ। ਤੁਸੀਂ ਆਪਣਾ ਇੱਕ ਇੱਕ ਰੱਖ ਕੇ ਆਪਣਾ ਇੱਕ ਉਹ ਚਲਾ ਰਹੇ ਹੋ, ਤੁਸੀਂ ਮੇਰੇ ਮੂੰਹੋਂ ਕਹਾਉਣਾ ਚਾਹੁੰਦੇ ਹੋ।
ਹੂੰ।
ਚਾਹੇ ਤੇਰਾਂ ਆ ਜਾਣ,
ਹੂੰ
ਹੋ ਸਕਦਾ ਹੈ ਕਿ ਦਸ ਹੋਰ ਆਉਣ।
ਹੂੰ ਹਾਂ, ਇੱਕ ਹੋਰ ਆ ਰਹੀ ਹੈ, ਸੁਣਨ ਚ ਆਇਆ।
ਮੈਂ ਕਿਹਾ ਜੀ, ਜਿਹੜੇ ਤੁਸੀਂ ਨਹੀਂ ਲੈ, ਹੋ ਸਕਦਾ ਉਹ ਆ ਜਾਣ।
ਹੂੰ
ਇਹ ਕੀ ਪਤਾ ਪਾਰਟੀ ਕਿਹਦੀ ਜ਼ਿੰਮੇਵਾਰੀ ਲਾਉਂਦੀ ਹੈ।
ਹੂੰ
ਜਿਹਦੀ ਜ਼ਿੰਮੇਵਾਰੀ ਲਾਊਗੀ, ਮੇਰੀ ਜ਼ਿੰਮੇਵਾਰੀ ਸੀ ਪਾਰਟੀ ਨੇ ਵੀ ਬਾਈ ਚ ਮੈਂ ਇਲੈਕਸ਼ਨ ਲੜਿਆ।
ਹੂੰ
ਜਿਹੜਾ ਇਲੈਕਸ਼ਨ ਲੜਦਾ ਹੈ ਕਾਂਗਰਸ ਚ, ਉਹਦੇ ਉਹਨੂੰ ਕੰਟੈਸਟਡ ਕੈਂਡੀਡੇਟ ਦੀ ਰਿਸਪੌਂਸਿਬਿਲਟੀ ਹੁੰਦੀ ਹੈ ਪੰਜ ਸਾਲ ਤੁਸੀਂ ਉੱਥੇ, ਕਿਉਂਕਿ ਤੁਹਾਡੀ ਜ਼ਿੰਮੇਵਾਰੀ ਪਾਰਟੀ ਨੇ ਲਾਈ ਹੈ, ਤੁਸੀਂ ਉੱਥੇ ਪਾਰਟੀ ਦੇ ਕੰਮਾਂ ਨੂੰ ਲੁੱਕ ਆਫਟਰ ਕਰਨਾ ਹੈ। ਮੇਰਾ ਕੰਮ ਸੀ ਪੰਜ ਸਾਲ ਪਾਰਟੀ ਦਾ ਝੰਡਾ ਉੱਥੇ ਬੁਲੰਦ ਰੱਖਣਾ।
ਹੂੰ
ਉੱਥੇ ਜਿੰਨਾ ਮੈਂ ਕਰ ਸਕਦਾ, ਜਿੰਨੀ ਮੇਰੇ ਚ ਕਪੈਸਿਟੀ ਹੈ, ਜਿੰਨੀ ਮੇਰੀ ਸਮਝ ਹੈ, ਮੈਂ ਉਹਦੇ ਅਕੋਰਡਿੰਗਲੀ ਜਿੰਨਾ ਕਰ ਸਕਦਾ ਮੈਂ ਉਹ ਕਰਾਂ।
ਹੂੰ ਹੂੰ
ਆਪਾਂ ਉਹ ਕਰ ਰਹੇ ਹਾਂ। ਸਤਾਈ 'ਚ ਜਦੋਂ ਆਊਗੀ, ਉਦੋਂ ਪਾਰਟੀ ਡਿਸਾਈਡ ਕਰ ਦੂਗੀ, ਜਿਹਨੂੰ ਡਿਸਾਈਡ ਕਰੂਗੀ ਉਹ ਲੜ ਲੂਗਾ।
ਲੱਗਦਾ ਵੀ ਤੁਸੀਂ ਡਿਜ਼ਰਵ ਕਰਦੇ ਹੋ, ਕਿਉਂਕਿ ਪਿਛਲੀ ਵਾਰ ਲੜ ਚੁੱਕੇ ਸੀ।
ਇਹ ਮੈਨੂੰ ਨਹੀਂ ਪਤਾ, ਇਹ ਮੈਨੂੰ ਨਹੀਂ ਪਤਾ ਭਾਈ, ਇਹ ਮੇਰੀ ਪਾਰਟੀ ਡਿਸਾਈਡ ਕਰੂਗੀ। ਮੈਂ ਕਿਵੇਂ ਕਹਿ ਸਕਦਾ? ਮੈਂ ਮੈਨੂੰ ਤਾਂ ਮੈਂ ਮੇਰੇ ਹਿਸਾਬ ਨਾਲ ਤਾਂ ਮੈਂ ਸਭ ਤੋਂ ਹੀ ਕਾਬਲ ਹਾਂ।
ਹੂੰ
ਮੈਂ ਤਾਂ ਕਹਿ ਦੂੰਗਾ ਮੈਨੂੰ ਮੁੱਖ ਮੰਤਰੀ ਬਣਾ ਦਿਓ।
ਹੂੰ
ਗੱਲ ਮੇਰੀ ਕਾਬਲੀਅਤ ਦੀ ਨਹੀਂ ਨਾ, ਗੱਲ ਤਾਂ ਪਾਰਟੀ ਨੇ ਡਿਸਾਈਡ ਕਰਨਾ।
ਪਰ ਦੋ ਵਾਰ ਦੋ ਵਾਰ ਐਮਐਲਏ ਬਣ ਚੁੱਕੇ ਨੇ ਬੈਂਸ ਬ੍ਰਦਰ, ਉਹ ਉਹ ਵੀ ਕਹਿੰਦੇ ਅਸੀਂ ਲੜਨੀ ਆ।
ਹਾਂ, ਫਿਰ ਮੈਂ ਤਾਂ ਕਹਿ ਰਿਹਾ ਤੁਹਾਨੂੰ ਵੀ ਜੇ ਤਾਂ ਪਾਰਟੀ ਦੇਖ ਲੂਗੀ, ਜਿਹਨੂੰ ਡਿਸਾਈਡ ਕਰ ਦੂਗੀ, ਉਹ ਲੜ ਲੂਗਾ ਜੀ।
ਹੂੰ
ਇਹਦੇ ਚ ਕੋਈ ਕੋਈ ਹਾਰਡ ਐਂਡ ਫਾਸਟ ਰੂਲ ਤਾਂ ਹੈ ਨਹੀਂਗਾ।
ਹੂੰ।
ਮੇਰੇ ਤੋਂ ਪਹਿਲੇ ਵੀ ਕਈ ਲੜੇ ਨੇ, ਮੇਰੇ ਤੋਂ ਬਾਅਦ ਵੀ ਕਈਆਂ ਨੇ ਲੜਨਾ ਹੈ।
ਹੂੰ
ਇਹ ਤਾਂ ਜਿਹਨੂੰ ਜਿਹਨੂੰ ਡਿਸਾਈਡ ਹੋਊਗਾ, ਉਦੋਂ ਬੈਠੂਗੀ ਕਮੇਟੀ, ਬਣੂਗੀ। ਕਾਂਗਰਸ ਦਾ ਇੱਕ ਅਸੂਲ ਹੈ, ਕਾਂਗਰਸ 'ਚ ਕਦੀ ਵੀ ਕੋਈ ਫੈਸਲੇ ਐ ਨਹੀਂ ਹੁੰਦੇ।
ਹੂੰ।
ਕਾਂਗਰਸ ਉੱਤੋਂ ਕਮੇਟੀ ਬਣਦੀ ਹੁੰਦੀ ਹੈ, ਕਿਸੇ ਦੇ ਕਹੇ ਤੇ ਨਹੀਂ ਇੱਥੇ ਫੈਸਲੇ ਹੁੰਦੇ। ਉਹ ਕਮੇਟੀ ਉਹਦੇ ਹਾਈ ਕਮਾਂਡ ਦੇ ਮੈਂਬਰਸ ਹੁੰਦੇ ਨੇ ਉਹਦੇ ਚ, ਉਹਦੇ ਚ ਪ੍ਰਧਾਨ ਸੀਐਲਪੀ ਵੀ ਮੈਂਬਰ ਹੁੰਦੇ ਨੇ, ਉਹਦੇ ਚ ਫਰੰਟਲ ਆਰਗੇਨਾਈਜੇਸ਼ਨ ਵਾਲੇ ਮੈਂਬਰ ਹੁੰਦੇ ਨੇ, ਕੁਝ ਹੋਰ ਵੀ ਹੁੰਦੇ ਨੇ।
ਹੂੰ
ਇੱਕ ਸੈੱਟ ਪੈਟਰਨ ਜਿਹਾ ਹੈਗਾ, ਉਹ ਬਣ ਜੂਗੀ ਕਮੇਟੀ, ਉਹ ਸਟੱਡੀ ਕਰਕੇ ਰਿਕਮੈਂਡ ਕਰਦੀ ਹੈ, ਫਿਰ ਉੱਤੇ ਜਾਂਦਾ ਹੈ, ਉੱਤੇ ਫਿਰ ਵਰਕਿੰਗ ਕਮੇਟੀ ਡਿਸਾਈਡ ਕਰਦੀ ਹੈ ਮੀਟਿੰਗ 'ਚ, ਤੇ ਜਿਹੜੇ ਉਹ ਫੈਸਲੇ ਡਿਸਾਈਡ ਕਰ ਦਿੰਦੇ ਆ, ਉਹ ਟਿਕਟ ਮਿਲ ਜਾਂਦੀ ਹੈ।
ਹੂੰ। ਤਾਂ ਅਗਰ ਟਿਕਟ ਕਿਸੇ ਹੋਰ ਨੂੰ ਮਿਲਦੀ ਆ ਤਾਂ ਸਪੋਰਟ ਕਰੋਗੇ?
ਫਿਰ ਉਹਦੀ ਮਦਦ ਕਰਾਂਗੇ।
ਕਰੋਗੇ ਫੁੱਲ ਫੁੱਲ ਫਲੈਜ?
ਇਹ ਕਿਹੜੀ ਗੱਲ?
ਹੂੰ
ਅਸੀਂ ਉਹਨਾਂ ਚ ਤਾਂ ਹੈ ਨਹੀਂ ਬਈ ਅੱਜ ਕਾਂਗਰਸ ਦਾ ਸਵੇਰੇ ਚੱਕ ਕੇ ਜੁੱਲੀ ਬਿਸਤਰਾ ਕਿਤੇ ਹੋਰ ਚਲੇ ਜਾਈਏ। ਅਸੀਂ ਤਾਂ ਦੇਖੋ, ਬੜੀ ਸਪਸ਼ਟ ਗੱਲ ਹੈ, ਅਹ ਜਿੱਦਣ ਤੋਂ ਪੋਲਿਟਿਕਸ ਸ਼ੁਰੂ ਕੀਤੀ ਹੈ, ਸਕੂਲ ਤੋਂ ਕਾਲਜ ਗਏ ਆ, ਉਦਣ ਤੋਂ ਕਾਂਗਰਸ ਦੀ ਲਾਈਨ ਦੇ ਉੱਤੇ ਆ, ਠੀਕ ਹੈ?
ਹੂੰ ਹੂੰ
ਤੇ ਅਸੀਂ ਤਾਂ ਕਾਂਗਰਸ 'ਚ ਹੀ ਰਹਿਣਾ ਹੈ ਭਰਾਵਾ। ਅਸੀਂ ਕਦੇ ਤੇ ਇਹਦੇ 'ਚ ਫਿਰ ਪੁੱਛਣ ਵਾਲੀ ਤਾਂ ਗੱਲ ਹੀ ਨਹੀਂ ਹੈਗੀ ਜੀ।
ਹੂੰ।
ਇਹ ਤਾਂ ਮੈਂ ਤਾਂ ਹਮੇਸ਼ਾ ਕਹਿੰਦਾ ਇਸ ਚੀਜ਼ ਨੂੰ, ਨਹੀਂ ਤਾਂ ਲੀਡਰਾਂ ਨੂੰ ਹੁੰਦਾ ਹੈ, ਉਹ ਉਹਨਾਂ ਨੂੰ ਕਹਿਣਾ ਵੀ ਮੈਂ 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 ਤਾਂ ਪਹਿਲਾ ਬੰਦਾ ਸੀ ਜਿਹਨੇ ਕਿਹਾ ਸੀ ਵੀ ਅਹ, ਜਿਹੜਾ ਅਹ, ਕਰੂਗੇ ਡਿਸੀਜਨ ਉੱਤੇ ਉੱਤੇ ਫੁੱਲ ਚੜਾ ਦਾਂਗੇ।
ਕਿਉਂਕਿ ਪਿਛਲੇ ਦਿਨੀ ਅਹ, ਗੱਲਾਂ ਵੀ ਹੋਈਆਂ ਨੇ, ਥੋੜੀ ਰਿਕਾਰਡਿੰਗਾਂ ਵੀ ਹੋਈਆਂ, ਤੁਸੀਂ ਵਾਇਰਲ ਹੋਈਆਂ ਨੇ, ਉਹਦੇ ਕਰਕੇ ਮੈਂ ਤੁਹਾਨੂੰ ਪੁੱਛਿਆ।
ਉਹ ਛੱਡੋ, ਮੈਂ ਇਹਨਾਂ ਚੀਜ਼ਾਂ ਦੇ ਉੱਤੇ ਨਹੀਂ ਕੋਈ ਪਤਾ ਨਹੀਂ ਕੀ ਹੈ ਕੀ ਨਹੀਂ। ਇੱਥੇ ਸੌ ਚੀਜ਼ਾਂ ਤੁਹਾਡੇ ਖਿਲਾਫ ਕਨਸਪੀਰੇਸੀਆਂ ਹੁੰਦੀਆਂ ਨੇ।
ਹੂੰ।
ਸੌ ਛੋਟੇ ਬੰਦੇ ਨੇ ਜਿਨ੍ਹਾਂ ਦੀ ਸੋਚ ਹੀ ਇਹੋ ਜਿਹੀ ਹੁੰਦੀ ਹੈ, ਜਿੱਥੇ ਜਾਣਾ ਕਲੇਸ਼ ਪਾਉਣਾ ਉਹਨਾਂ ਨੇ ਕਰਨਾ ਹੀ ਹੁੰਦਾ।
ਹੂੰ
ਸੋ ਕੋਈ ਨਹੀਂ, ਜਿਹੜਾ ਜਿਹਨੂੰ ਪਾਰਟੀ ਦਊਗੀ ਟਿਕਟ, ਉਹਦੀ ਦੱਬ ਕੇ ਮਦਦ ਕਰਾਂਗੇ।
ਹੂੰ।
ਸਾਡਾ ਫਰਜ਼ ਹੈ ਸਤਾਈ ਤੱਕ।
ਹੂੰ ਸਤਾਈ।
ਜੇ ਪਾਰਟੀ ਕਹੂਗੀ ਸਤਾਈ ਤੋਂ ਅੱਗੇ ਕੰਟੀਨਿਊ ਕਰਨਾ, ਇਲੈਕਸ਼ਨ ਲੜਾਂਗੇ, ਤਗੜੇ ਹੋ ਕੇ ਲੜਾਂਗੇ, ਤੇ ਜੇ ਪਾਰਟੀ ਕੋਈ ਹੋਰ ਕਰੂਗੀ ਤੇ ਫਿਰ ਉਹ ਜ਼ਿੰਮੇਵਾਰੀ, ਜਿ- ਜਿਹੜੀ ਜ਼ਿੰਮੇਵਾਰੀ ਪਾਰਟੀ ਦੇ ਦੂਗੀ, ਉਹ ਪੂਰੀ ਕਰ ਦਾਂਗੇ।
ਠੀਕ ਹੈ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਚੀਮਾ ਸਾਹਿਬ।
Thank you ਜੀ।
ਸੋ ਇਹ ਸੀਗੇ ਈਸ਼ਵਰਜੋਤ ਸਿੰਘ ਚੀਮਾ, ਜਿਨ੍ਹਾਂ ਨੇ ਕਿਹਾ ਕਿ ਹਰਪ੍ਰੀਤ ਸਿੰਘ ਦਾ ਜਾਣਾ ਬੜਾ ਮੰਦਭਾਗਾ, ਵੀ ਨਹੀਂ ਜਾਣਾ ਚਾਹੀਦਾ ਸੀਗਾ। ਹੋਰ ਵੀ ਗੱਲਬਾਤ ਕੀਤੀ ਹੈ ਤੇ ਪਾਰਟੀ ਪ੍ਰਤੀ ਵੀ ਕਿਹਾ ਵੀ ਅਗਰ ਪਾਰਟੀ ਡਿਊਟੀ ਕਿਤੇ ਵੀ ਲਾਉਂਦੀ ਆ, ਇਹ ਤਤਪਰ ਤਿਆਰ ਰਹਿਣਗੇ। ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਆਉਣ ਵਾਲੀ ਜਿਹੜੀ ਸਤਾਈ ਦੀ ਇਲੈਕਸ਼ਨ ਹੈ, ਈਸ਼ਵਰਜੋਤ ਚੀਮਾ ਨੂੰ ਟਿਕਟ ਮਿਲਦੀ ਹੈ ਜਾਂ ਨਹੀਂ ਮਿਲਦੀ, ਇਹ ਬਾਅਦ ਦੀ ਗੱਲ ਹੈ। ਅਗਰ ਕਿਸੇ ਹੋਰ ਨੂੰ ਮਿਲਦੀ ਹੈ, ਕਿ ਈਸ਼ਵਰਜੋਤ ਸਿੰਘ ਚੀਮਾ ਕਿਸੇ ਹੋਰ ਦੀ ਮਦਦ ਕਰਦੇ ਨੇ ਕਿ ਨਹੀਂ ਕਰਦੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਸਤਿ ਸ਼੍ਰੀ ਅਕਾਲ।